ਸ਼੍ਰੀ ਮਾਛੀਵਾੜਾ ਸਾਹਿਬ ਦੇ ਵਿੱਚ 23, 24, 25 ਅਤੇ 26 ਤਰੀਕ ਨੂੰ ਸ਼ਹੀਦੀ ਜੋੜ ਮੇਲਾ ਹੈ, ਜਿਸ ਕਰਕੇ ਸਿੱਖ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਤੇ ਸਮੂਹ ਸੰਗਤ ਵੱਲੋਂ ਮਾਛੀਵਾੜਾ ਸਾਹਿਬ ਸ਼ਹਿਰ ਵਿੱਚ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ, ਬੀੜੀ ਸਿਗਰਟਾਂ ਦੀਆਂ ਦੁਕਾਨਾਂ ਨੂੰ ਪੂਰਨ ਤੌਰ ਤੇ ਬੰਦ ਕਰਵਾਉਣ ਸੰਬੰਧੀ ਐਸਡੀਐਮ ਸਮਰਾਲਾ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਦੌਰਾਨ ਭਾਈ ਜਸਪਾਲ ਸਿੰਘ ਪਵਾਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਸ਼ਹੀਦੀ ਜੋੜ ਮੇਲੇ ਕਾਰਨ ਕਈ ਸ਼ਰਾਰਤੀ ਅਨਸਰ, ਹੁੱਲੜਬਾਜ਼ ਜਾਂ ਕੋਈ ਵੀ ਟਰੈਕਟਰਾਂ ਉੱਤੇ ਉੱਚੀ ਉੱਚੀ ਗਾਣੇ ਲਾ ਕੇ ਆਉਂਦਾ ਹੈ, ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਅੱਜ ਅਸੀਂ ਮੈਮੋਰੰਡਮ ਜਿਹੜਾ ਦੇਣ ਆਏ ਆ ਜੀ, ਉਹ ਜਿਹੜੇ ਪੋਹ ਮਹੀਨੇ ਦੇ ਦਿਨ ਹੁੰਦੇ ਆ, ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਮਹਾਰਾਜ ਦੀ ਕਿਰਪਾ ਨਾਲ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਦੇ ਸ਼ੁਰੂ ਹੋ ਚੁੱਕੇ ਆ। ਸਾਡੇ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਜੋ 23, 24, 25 ਦਾ ਉੱਥੇ 22, 23, 24, 25 ਤੱਕ ਸਭਾ ਮਨਾਈ ਜਾਂਦੀ ਆ ਸ੍ਰੀ ਮਾਛੀਵਾੜਾ ਸਾਹਿਬ। ਉਸ ਕਰਕੇ ਅਸੀਂ ਐਸਡੀਐਮ ਸਾਹਿਬ ਨੂੰ ਇਹ ਦੇਣ ਆਏ ਤੇ ਨਾਲ ਡੀਐਸਪੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਆ ਕਿ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ, ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ। ਦਿੱਕਤਾਂ ਇਹ ਆਈਆਂ ਕਿਉਂਕਿ ਅਸੀਂ ਹਰੇਕ ਸਾਲ ਲਿਖ ਕੇ ਦੇ ਕੇ ਜਾਂਦੇ ਆ, ਜਿਵੇਂ ਕਿ ਉੱਥੇ ਕੁਝ ਹੁੱਲੜਬਾਜ਼ ਲੋਕ ਜਿਹੜੇ ਆਪਣੇ ਧਰਮ ਦਾ ਕਿਤਾਬਾਂ ਵੰਡਣੀਆਂ, ਉਹ ਵੀ ਉਹ ਲੋਕ ਧਰਮੀ ਤਾਂ ਕਹਿ ਨਹੀਂ ਸਕਦਾ ਮੈਂ, ਜਿਨ੍ਹਾਂ ਨੂੰ ਕਾਨੂੰਨੀ ਤੌਰ ਤੇ ਸਜ਼ਾਵਾਂ ਵੀ ਮਿਲੀਆਂ ਹੋਈਆਂ ਨੇ ਜਾਂ ਉਹਨਾਂ ਤੇ ਕੇਸ ਵਗੈਰਾ ਕਾਨੂੰਨੀ ਤੌਰ ਤੇ ਚੱਲਦੇ ਆ, ਉਹ ਆਪਣਾ ਪ੍ਰਚਾਰ ਕਰਦੇ ਸੀ ਉੱਥੇ, ਜਿਵੇਂ ਕਿ ਰਾਮਪਾਲ ਦੇ ਬੰਦੇ, ਐਦਾਂ ਕੁਝ ਹੋਰ ਵੀ। ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ, ਜਿਹੜੇ ਚੰਡੋਲ ਜਾਂ ਹੁੱਲੜਬਾਜ਼ ਲੋਕ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਉੱਚੀ ਉੱਚੀ ਲਾ ਕੇ ਟਰੈਕਟਰਾਂ ਤੇ ਗੰਦੇ ਗਾਣੇ ਵੀ ਕਈ ਲਾਉਂਦੇ ਆ। ਪਰ ਪਾਤਸ਼ਾਹ ਦੀ ਕਿਰਪਾ ਜ਼ਰੂਰ ਹੋਈ ਆ ਵੀ ਐਤਕੀ, ਪਿਛਲੀ ਵਾਰ ਵੀ, ਉਹ ਤੋਂ ਪਿਛਲੀ ਵਾਰ ਥੋੜਾ ਜ਼ਿਆਦਾ ਸੀ, ਪ੍ਰਸ਼ਾਸਨ ਨੇ ਕੰਟਰੋਲ ਕੀਤਾ ਤੇ ਕੁਝ ਨੌਜਵਾਨ ਸੁਧਰੇ ਨੇ। ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ ਦਸਤਾਰਾਂ ਸਜਾ ਕੇ ਵੀ ਆਉਂਦੇ ਆ, ਪਰ ਉਹ ਨਾਲ ਸਾਡਾ ਸਹਿਯੋਗ ਵੀ ਦਿੰਦੇ ਆ ਵੀ ਜਿਵੇਂ ਟਰੈਕਟਰਾਂ ਕੋਈ ਉੱਚੀ ਉੱਚੀ ਸਪੀਕਰ ਕਹੇ ਤੇ ਬੰਦ ਕਰ ਲੈਂਦੇ ਆ। ਮੈਂ ਬੇਨਤੀ ਕਰਦਾ ਸਮੂਹ ਆਪਣੇ ਸਿੱਖਾਂ ਵੀਰਾਂ ਨੂੰ ਤੇ ਹੋਰ ਵੀ ਸਾਰੇ ਵੀਰਾਂ ਭੈਣਾਂ ਨੂੰ, ਜਿਹੜੇ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਮਲ ਸਾਹਿਬ ਆਉਣਗੇ, ਸ੍ਰੀ ਚਰਨ ਕਮਲ ਸਾਹਿਬ ਜਿੰਨੇ ਵੀ ਮਾਛੀਵਾੜਾ ਸਾਹਿਬ ਦੇ ਗੁਰਦੁਆਰੇ ਆ, ਸ਼ਾਂਤੀ ਨਾਲ ਆਈਏ, ਸ਼ਰਧਾ ਨਾਲ ਆਈਏ।
ਅੱਜ ਐਸਡੀਐਮ ਸਾਹਿਬ ਦਫ਼ਤਰ ਸਾਰੇ ਇਕੱਠ ਹੋਏ ਆ ਉਰੇ। ਅਸੀਂ ਮਾਛੀਵਾੜਾ ਸਾਹਿਬ ਦੇ ਜੋ ਆਪਣੇ ਸ਼ਹੀਦੀ ਜੋੜ ਮੇਲ ਸ਼ੁਰੂ ਹੋਣ ਲੱਗੇ ਆ ਆਪਣੇ 22, 23, 24, 25, ਉਸ ਦੇ ਸੰਬੰਧ ਵਿੱਚ ਅਸੀਂ ਉਰੇ ਆਏ ਸੀਗੇ ਜੀ ਮੈਮੋਰੰਡਮ ਦੇ।
ਮੈਮੋਰੰਡਮ 'ਚ ਕੀ ਕੀ ਲਿਖਿਆ ਗਿਆ ਤੁਹਾਡੇ ਵੱਲੋਂ?
ਉਹਦੇ ਵਿੱਚ ਜੀ ਜਿਹੜੀ ਮੀਟ ਦੀਆਂ ਦੁਕਾਨਾਂ ਜਾਂ ਆਪਣੇ ਦਾਰੂ ਦੇ ਠੇਕੇ ਵਗੈਰਾ ਜਾਂ ਚੰਡੋਲ ਵਗੈਰਾ, ਜਿਹੜੇ ਅੱਜ ਕੱਲ੍ਹ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਵਾਈਆਂ ਜਾਣ ਚਾਰੇ ਦਿਨ।
ਇਹ ਕੀ ਲੱਗਦਾ, ਹਰ ਸਾਲ ਤੁਹਾਨੂੰ ਦੇਣਾ ਪੈਂਦਾ ਕਿ ਪ੍ਰਸ਼ਾਸਨ ਤੁਹਾਡਾ ਕੋਈ ਰੋਲ ਨਿਭਾਉਂਦਾ ਨਹੀਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਆਪ ਵੀ ਚਾਹੀਦਾ ਹਨਾ ਵੀ ਇਹੋ ਜਿਹੀਆਂ ਚੀਜ਼ਾਂ ਨਾ ਹੀ ਹੋਣ।
ਕਿਉਂਕਿ ਪਤਾ ਹੀ ਹੈ ਹਰ ਸਾਲ ਮਨਾਇਆ ਜਾਂਦਾ।
ਬਿਲਕੁਲ ਜੀ, ਬਿਲਕੁਲ।
ਫਿਰ ਵੀ ਤੁਹਾਨੂੰ ਆਉਣਾ ਪੈਂਦਾ, ਆ ਕੇ ਮੰਗਾਂ ਦੇਣੀਆਂ ਪੈਂਦੀਆਂ।
ਇਹ ਪੱਕੇ ਤੌਰ ਤੇ ਬੰਦ ਹੋਣਾ ਚਾਹੀਦਾ ਜੀ।
ਤੇ ਸਮਰਾਲੇ ਬਾਰੇ ਕੀ ਕਹਿ ਰਹੇ?
ਸਮਰਾਲੇ ਵਾਲੇ ਵੀ ਅਸੀਂ ਕਹਾਂਗੇ ਵੀ ਇੱਥੇ ਵੀ ਗੁਰੂ ਸਾਹਿਬ ਆਏ ਨੇ, ਵੀ ਇੱਥੇ ਵੀ ਜਿਹੜੀਆਂ ਦੁਕਾਨਾਂ ਨੇ ਉਹ 4 ਦਿਨ ਬੰਦ ਹੋਣੀਆਂ ਚਾਹੀਦੀਆਂ ਨੇ।
ਠੇਕੇ ਸਭ ਕੁਝ ਬੰਦ ਰਹਿਣਾ ਚਾਹੀਦਾ।
ਆ ਠੇਕੇ ਹੋ ਗਏ, ਮੀਟ ਦੀਆਂ ਦੁਕਾਨਾਂ ਹੋ ਗਈਆਂ, ਆਹ ਜਿਹੜੇ ਤੰਬਾਕੂ ਦੀਆਂ ਦੁਕਾਨਾਂ ਹੋ ਗਈਆਂ, ਹਨਾ, ਇੱਥੇ ਵੀ 3-4 ਦਿਨ 22, 21, 21, 22, 23, 24 ਦਿਨ।
ਤੇ ਮਾਛੀਵਾੜਾ ਸਾਹਿਬ 'ਚ ਕੋਈ ਬੀੜੀ ਦੀ ਦੁਕਾਨ ਖੁੱਲ੍ਹੀ ਮਿਲੇ ਤਾਂ ਕੀ ਕਾਰਵਾਈ ਹੋਊਗੀ?
ਦੇਖੋ, ਕਾਰਵਾਈ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਹੁਣ ਵੀ ਜੇ ਸਿੰਘਾਂ ਨੂੰ ਚੁੱਪ ਕਰਾਉਣਾ, ਇਹ ਤਾਂ ਹੁਣ ਪ੍ਰਸ਼ਾਸਨ ਦੇ ਉੱਪਰ ਸਿੱਟਤੀ ਆ ਅਸੀਂ। ਸ਼ਾਂਤੀ ਤਾਂ ਹੁਣ ਪ੍ਰਸ਼ਾਸਨ ਨੇ ਕਾਇਮ ਰੱਖਣੀ ਆ ਉੱਥੇ।
ਇਲੈਕਸ਼ਨਾਂ ਦੇ ਦਿਨਾਂ ਜਾਂ ਆਮ ਕਰਕੇ ਸ਼ਰਾਬ ਵੰਡੀ ਜਾਂਦੀ ਹੈ, ਤੇ ਕਿਵੇਂ ਦੇਖਦੇ ਜਿਹੜੇ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਲੈਕਸ਼ਨ ਵੀ ਸਿਰ ਤੇ ਨੇ?
ਇਲੈਕਸ਼ਨ ਦੇਖੋ, ਇਹਦੇ ਵਿੱਚ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਨੇ ਤਾਂ ਜਿਹੜੇ ਇਲੈਕਸ਼ਨ ਹੋ ਰਹੇ ਆ, ਇਹਦੇ ਵਿੱਚ ਤਾਂ ਮੀਟ ਦਾਰੂ ਇਹਨਾਂ ਨੇ ਚਲਾਉਣੀ ਹੀ ਚਲਾਉਣੀ ਆ। ਪਰ ਅਸੀਂ ਸਰਕਾਰ ਨੂੰ ਬੇਨਤੀ ਇਹ ਕਰਦੇ ਆ ਵੀ ਇਹਨੂੰ ਇੱਥੋਂ ਡਿਲੇ ਕੀਤਾ ਜਾਵੇ, ਸ਼ਹੀਦੀ ਜੋੜ ਮੇਲ ਤੋਂ ਬਾਅਦ ਹੀ ਇਲੈਕਸ਼ਨਾਂ ਦਾ ਟਾਈਮ ਦਿੱਤਾ ਜਾਵੇ।
ਇਹਨੂੰ ਲੈ ਕੇ ਕੋਈ ਲੈਟਰ ਭੇਜੀ ਹੈ ਸਰਕਾਰ ਨੂੰ?
ਵੀ ਉਹ ਵੀ ਜਿਵੇਂ ਹੁਣ ਅਸੀਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਉਹ ਕਹਿ ਰਹੇ ਆ, ਬਾਕੀ ਜਿਵੇਂ ਵੀ ਕੋਈ ਵਿਚਾਰ ਹੋਊਗਾ ਫਿਰ ਅਸੀਂ ਸਾਰੇ ਸਿੰਘ ਸਾਹਿਬਾਨ ਜਿਵੇਂ ਹੋਊਗਾ ਉਸ ਹਿਸਾਬ ਨਾਲ ਅਸੀਂ ਆਪਣੇ ਵੱਲੋਂ ਲਿਖਤੀ ਦੇਵਾਂਗੇ।
ਸਮਰਾਲਾ ਤੋਂ ਲਖਵਿੰਦਰ ਖੱਤਰੀ ਦੀ ਰਿਪੋਰਟ, Ludhiana Live.